ਤੜਕੇ ਤੜਕੇ ਕੰਮ ਹੋ ਗਿਆ, ਦੇਖ ਲੈ ਭੈਣ ਚੋ, ਕੁਛ ਵੀ ਨਹੀਂ ਕਰਿਆ, ਗਲੀ ਸਿੱਧਾ ਜਾਂਦਾ ਹੁੰਦਾ, ਇੱਕਦਮ ਹੀ ਬਸ ਨਾਲ ਲੱਗ ਗਿਆ, ਲੈ ਭੈਣ, ਇੱਕਦਮ ਜੀ ਲੈ ਗਿਆ।
ਹੁਣ ਉਹ ਬ੍ਰੈਡ ਦੇ ਕੇ ਜਾਣੇ ਆ।
ਅੱਛਾ ਅੱਛਾ।
ਖਾਣੇ ਨਹੀਂ? ਵਾਪਸ ਕਰ ਦੇ, ਇਹ ਨਹੀਂ ਮਨ ਹੁੰਦਾ। ਫੜ ਫੁੜ ਕੇ ਕੈਪਟਨ ਯਾਰ ਨਾਲ ਮੁਰਗੀਆਂ ਕਰ ਲਈਆਂ ਆਪਾਂ ਸਾਰੀਆਂ ਫੱਟੇ ਚ, ਤੇ ਆਪਣਾ ਪਿੰਡ ਆਪਣਾ ਲੈ ਲੈਂਦਾ। ਹਵਾ ਤਾਂ ਨਿਕਲਦੀ ਨਹੀਂ ਮੈਨੂੰ ਲੱਗਦਾ, ਕਾਲਾ ਸਕਰੂ ਵੀ ਐਂ ਜੇ ਕਰੇ ਤਾਂ ਭੱਜ ਵੀ ਜਾਂਦੀ ਐ। ਐਂ ਜੇ ਖੜ ਜਾ, ਹੁਣ ਸਾਲੀ ਭੱਜਣੋਂ ਵੀ ਹਟ ਗਈ ਮੈਨੂੰ ਲੱਗਦਾ, ਭੱਜ ਗਈ ਲੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸਵੇਰ ਸਵੇਰ ਗੱਡੀ ਚੱਕ ਲਈ ਤੇ ਅੱਜ ਕੰਮ ਹੈਗੇ ਨੇ ਆਪਾਂ ਨੂੰ ਕਰਨ ਵਾਲੇ ਕਈ ਜਾ। ਤੇ ਹੁਣ ਇੱਕ ਹੋਰ ਆਪਾਂ ਮਿੱਤਰੋ ਪ੍ਰਣ ਕਰ ਲਿਆ ਵੀ 365 ਤਾਂ ਨਹੀਂ ਕਹਿ ਸਕਦੇ ਮੇਰੇ ਹਿਸਾਬ ਨਾਲ, 300 ਅੱਜ ਤਰੀਕ ਹੋ ਗਈ 7 ਘੱਟ ਆ, ਇੱਕ ਸਕਿੰਟ ਦਿਓ ਮੈਨੂੰ ਬਸ। 7 ਤਰੀਕ ਹੋ ਗਈ, 7 ਦਿਨ 365 ਚੋਂ ਕੱਢ ਕੇ 358 ਦਿਨ ਰਹਿ ਗਏ ਹਨਾ ਜੀ। ਤੇ 358 ਦਿਨਾਂ ਦੇ ਵਿੱਚ ਤੁਹਾਨੂੰ 358 ਵਲੌਗ ਦੇਖਣ ਨੂੰ ਮਿਲਣਗੇ। ਇਹ ਇੱਕ ਆਪਾਂ ਵੱਡਾ ਟਾਸਕ ਚੱਕ ਲਿਆ, ਡੇਲੀ ਵਲੌਗ, ਲਾਈਫਸਟਾਈਲ ਵਲੌਗ, ਬਸ ਜਿਹੜਾ ਮਰਜ਼ੀ ਲਾ ਲਓ ਵੀ ਤੜਕੇ ਤੋਂ ਲੈ ਕੇ ਆਥਣ ਤੱਕ ਦਾ ਜਿਹੜਾ ਵੀ ਵਲੌਗ ਬਣਿਆ ਕਰੂ, ਸ਼ਾਮ ਨੂੰ ਤੁਹਾਨੂੰ ਅਪਲੋਡ ਹੋਇਆ ਵਾ ਮਿਲਿਆ ਕਰੂ। ਤੇ ਅੱਜ ਤੋਂ ਮਿੱਤਰੋ ਆਪਾਂ ਕਰਤਾ ਕੰਮ ਸਟਾਰਟ ਤੇ ਗੱਡੀ ਆਪਾਂ ਕਰਨ ਲੱਗੇ ਆਂ ਬੈਕ ਹੁਣ। ਤੇ ਇਹ ਜਿਹੜਾ ਆਪਣੇ ਵਾਲਾ ਦਰਬਾਰ ਆ ਮਿੱਤਰੋ, ਉੱਥੇ ਨਾ ਆਹ ਟੇਢਾ ਕੰਮ ਬਸ, ਗੱਡੀ ਨਾ ਮੋੜਨੀ ਕਰਨੀ ਔਖੀ ਆ। ਹੁਣ ਇੱਥੋਂ ਬੈਕ ਕਰਕੇ ਆਪਾਂ ਕਰ ਲਈਏ ਸਿੱਧੀ ਜੀ। ਤੇ ਮਿੱਤਰੋ ਗੱਡੀ ਕਰ ਲਈ ਸਿੱਧੀ ਤੇ ਸਵੇਰ ਸਵੇਰ ਆਪਣਾ ਇੱਕ ਆਹ ਬਹੁਤ ਵੱਡਾ ਫਾਇਦਾ ਕਿ ਸਵੇਰ ਸਵੇਰ ਬਾਬਾ ਮੱਥੇ ਲੱਗਦਾ। ਇਹ ਤੋਂ ਬਾਅਦ ਦੇ ਵਿੱਚ ਆਪਣਾ ਦਿਨ ਆ ਜਿਹੜਾ ਸ਼ੁਰੂ ਹੁੰਦਾ। ਜਦੋਂ ਵੀ ਕਿਸੇ ਪਾਸੇ ਜਾਣਾ ਹੁੰਦਾ, ਆਪਣਾ ਸ਼ੁਰੂਆਤ ਹੀ ਇੱਥੋਂ ਹੁੰਦੀ ਆ। ਘਾਤ ਘਾਤ ਕਰ ਰਹਾ ਉੱਤੋਂ ਦੀ ਪਹੁੰਚ ਚੁੱਕੇ ਹਾਂ ਆਪਾਂ ਫਾਰਮ ਦੇ ਵਿੱਚ, ਬਾਈ ਬਿੰਦਰ ਦੇ ਵਿੱਚ। ਤੇ ਇੱਥੋਂ ਮੁਰਗੀਆਂ ਲੈ ਕੇ ਆਪਣੇ ਮਿੱਤਰ ਪ੍ਰਗਟ ਨੂੰ ਦੇਣੀਆਂ ਆਪਾਂ। ਤੇ ਆਹ ਲਿਆ ਕੇ ਲਾਤੀ 0032। ਫੜ ਫੁੜ ਕੇ ਕੈਪਟਨ ਯਾਰ ਨਾਲ ਮੁਰਗੀਆਂ ਕਰ ਲਈਆਂ ਆਪਾਂ ਸਾਰੀਆਂ ਫੱਟੇ 'ਚ, ਤੇ ਹੁਣ ਲੈ ਕੇ ਜਾਵਾਂਗੇ ਪ੍ਰਗਟ ਦੇ ਦਰਬਾਰ 'ਚ। ਕੈਪਟਨ ਪਹਿਲਾਂ ਆਪੇ ਹੀ ਕਰਕੇ ਆਵਾਂਗੇ ਕੁਛ ਪੱਧਰ ਦਾ ਇਹ। ਹੁਣ ਆਪਾਂ ਇੱਕ ਮੈਂਬਰ ਹੋਰ ਇੱਥੋਂ ਚੱਕ ਲਈਏ, ਜੱਸੀ ਧਾਲੀਵਾਲ। ਉਹ ਤੋਂ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਬਠਿੰਡਾ ਤੇ ਲਾਈਫਸਟਾਈਲ ਬਲੌਗ। ਸਾਡੀ ਜਿਹੜੀ ਜਰਨੀ ਆ ਤੜਕੇ ਤੋਂ ਆਥਣ ਤੱਕ ਤੇ ਤੁਹਾਨੂੰ ਇਹੋ ਜਿਹੀ ਮਿਲਿਆ ਕਰਨਗੇ। ਤੋਂ ਬਾਅਦ ਵਿੱਚ ਜਮਾਂ ਕੰਟੀਨਿਊ ਲਗਾਤਾਰ ਬਿਨਾਂ ਬ੍ਰੇਕ, ਬ੍ਰੇਕਾਂ ਫੇਲ ਮਹਿਕਮਾ ਬਣ ਜਾਣਾ ਹੁਣ ਆਪਾਂ। ਤੇ ਗੱਲਬਾਤ ਡਾਹਣਾ ਜਮਾਂ ਮਿੱਤਰੋ ਪ੍ਰੋਗਰਾਮ ਕਿਰਾਂ ਆਪਾਂ ਗੱਟਾ ਗੁੱਟਾ ਜਿਹਾ ਫਸਾ ਲਿਆ ਥੱਲੇ ਹਨਾ ਪਿੱਛੇ, ਕਿਉਂਕਿ ਬਿੱਠਾਂ ਮਾਰ ਮਾਰ ਨਹੀਂ ਫਿਰ ਆਠਾ ਬਣਾ ਦਿੰਦੀਆਂ ਇਹ ਫੀਡ ਦਾ। ਆਪਾਂ ਥੱਲੇ ਉਹ ਤੋਂ ਲੈ ਕੇ ਬੋਰੀ ਇੱਕ ਥੱਲੇ ਵਿਛਾ ਕੇ ਉੱਤੇ ਪੂਰੇ ਦੇ ਪੂਰੇ ਜੁਗਾੜ ਸਾਰਾ ਰੱਖ ਲਿਆ। ਤੇ 10-10 ਮੁਰਗੀਆਂ ਨੇ ਇੱਕ ਦੇ ਵਿੱਚ। ਤੇ ਹੁਣ ਪ੍ਰਗਟ ਨੂੰ ਮਿਲਦੇ ਆ ਜਾ ਕੇ। ਵਾ ਚੋਬਰ ਕਹਿੰਦੇ ਆਠਾ ਪਾਉਂਦਾ।
ਤਾਂ ਦਾ ਸੱਜਣਾ ਤੇਰਾ ਟਾਈਮ ਆ ਕੋਈ ਗੇਅਰ ਚ ਭੈਣ ਇੱਧਰ ਰਾਹ ਫਸ ਗਿਆ ਸੀ ਜਗਾੜ ਜਾ ਤਾਰ ਜੀ, ਗਲਤ ਨਹੀਂ ਸਮਝਣਾ ਬਿਲਕੁਲ।
ਟਾਈਮ ਦਾ ਨੋ ਹੈ। ਕੀ ਓਏ? ਅੱਛਾ, ਉਹ ਟਾਈਮ ਦਾ ਮੈਂ ਫਿਰ ਉੱਥੇ ਬਾਗ ਆ ਰਹੀ ਹੈ ਭੱਟ ਚ ਮਾਸਟਰ ਨੂੰ
ਤੇ ਆਹ ਦੇਖ, ਆਹ ਪੈਕਿੰਗ ਐ ਕਰਤੀ ਮੁਰਗੀਆਂ ਦੀ। ਤੇ ਅਸੀਂ ਆਪਾਂ ਖਾਨੇ 'ਚ, ਮੈਂ ਉਹਨੂੰ ਮੈਂ ਮੋੜ ਲਿਆਵਾਂਗੇ ਜੀ ਖਾਨੇ 'ਚ, ਤੁਹਾਨੂੰ ਮੁਰਗੀਆਂ ਦੇ ਦੇ।
ਲੈ ਗਿਆ ਦਫ਼ਤਰ ਚ, ਕਹਿੰਦਾ ਇੱਥੇ ਬੈਠ।
ਦੇਖ ਕੇ ਆਈ ਤੜਕੇ।
ਮੂੰਹ ਤਾਂ ਕਿਸੇ ਦਾ ਨਹੀਂ ਦੇਖਿਆ ਉੱਠਦਾ।
ਆਪਣਾ ਪਿੰਡ ਇਹੋ ਜਿਹਾ, ਪਹਿਲਾਂ ਮੂਸਾ ਬਣਾਉਣਾ, ਉਦੋਂ ਬਾਅਦ ਚ ਸੰਦ ਕੱਢਣਾ।
ਗਿੰਦੂ ਮਿਲਿਆ ਸੀ, ਗਿੰਦੂ ਦਾ ਮੋਟਰਸਾਈਕਲ ਸੀ। ਤੜਕੇ ਤੜਕੇ ਕੰਮ ਹੋ ਗਿਆ ਦੇ ਲੈ ਭੈਣ ਚੋ, ਕੁਛ ਵੀ ਨਹੀਂ ਕਰਿਆ, ਗਲੀ ਸਿੱਧਾ ਜਾਂਦਾ ਹੁੰਦਾ ਇੱਕਦਮ ਹੀ ਬਸ ਨਾਲ ਲੱਗ ਗਿਆ ਲੈ ਭੈਣ, ਇੱਕਦਮ ਚ ਹੀ ਲੈ ਗਿਆ, ਪਹਿਲੇ ਹੀ ਜੋੜਿਆ ਪਿਆ।
ਤੇ ਹੁਣ ਗਿੰਦੂ ਵੀ ਮਮਾ ਭਾਲੂਗਾ ਤੇਥੋਂ।
ਹਾਂ
ਇਹ ਤਾਂ ਸਸਤੀ ਆ 100 ਕਰ। ਉਹ ਭੈਣ ਦੇ ਯਾਰ ਸਾਈਡ ਤੋਂ ਵੀ ਤੋੜਤਾ ਵਾ, ਇੱਧਰ ਹੋ ਕਰੀ ਆ ਟਾਪਾ ਵੀ ਤੜਕੇ ਤੋੜਿਆ।
ਆ ਸਸਤਾ ਕੀ, ਕੁਛ ਵੀ ਨਹੀਂ ਹੈਗਾ ਤੇ ਆ ਵੇ ਆ ਵੀ ਕੁਛ ਨਹੀਂ ਹੈਗਾ ਤੇ ਲੰਡਾ ਇਹਦਾ ਯਾਰ, ਇੱਕ ਕੰਮ ਦਾ ਹੀ ਆ ਦੇਖਦਾ ਲੈ, ਕੁਛ ਨਹੀਂ ਹੈਗਾ
ਤੇਰੇ ਤੇ ਗ੍ਰਹਿ ਚੱਲਦਾ, ਤੂੰ ਗੱਲ ਨਹੀਂ ਬਾਤ ਨਹੀਂ, ਪੰਡਤ ਤੋਂ ਭਲਾ ਕਰਾ।
ਹਾਂ ਬਾਹਰ ਕਰ।
ਉਹ ਵੀ ਤੇਰੇ ਨਾਲ ਆ, ਉਹਦੇ ਇੱਥੇ ਵੱਜ ਗਈ ਸੱਟ ਓਏ।
ਹਾਂ ਹਾਂ ਹਾਂ, ਕਿਰਾਇਆ ਚੱਲਦਾ ਆ।
ਗ੍ਰਹਿ ਚੱਲਦਾ ਤੁਹਾਡੇ ਤੇ।
ਕਿੱਧਰ ਲਈ ਜਾਂਦਾ?
ਜਾ ਕੇ ਆਉਣਾ ਯਾਰ, ਬੰਦੇ ਨੂੰ ਦੇ ਕੇ ਆਉਣਾ ਮਿੱਤਰ ਨੂੰ ਕਿਸੇ ਨੂੰ। ਚੰਗਾ
ਚੱਲ ਚੰਗਾ, ਓਕੇ।
ਮਿੱਤਰੋ, ਅੱਡਾ ਘੁੰਮ ਗਏ ਅੱਡਾ। ਆਵਲਕਾਰ
ਹਾਰਨ ਸਿੱਟੋ।
ਇਹ ਤਾਂ ਹੈ ਨਹੀਂ ਯਾਰ, ਉਹ ਕਿੱਥੇ ਆ?
ਉਹ ਆ ਗਿਆ, ਉਹ ਦੇਖਦਾ
ਉਹ ਕਰੀ ਜਾਂਦਾ ਗਾਣ ਕਰਮ ਕਾਂਡ ਕੋਈ।
ਆ ਗਿਆ ਕਨੈਕਸ਼ਨ ਤਾਂ
ਕਹਿ ਤੈਨੂੰ ਬ੍ਰੈਡ ਸੱਦੀ ਜਾਂਦੇ ਆ, ਮੁੜ ਕੇ ਵੀਡੀਓ 'ਚ ਦੇਖੇਗਾ ਤੂੰ ਵੀ ਮੈਨੂੰ ਬ੍ਰੈਡ ਦਿੰਦੇ ਦਿੰਦੇ ਗਾਂ ਲੰਘੇ ਹੈਂ।
ਹੱਥ ਮਾਰਦਾ ਉਹਨੂੰ। ਲੈ ਦੋਨੇ ਹੱਥ ਕਰ, ਦੋਨੇ ਹੱਥ ਕਰ, ਦੋਨੇ ਹੱਥ ਕਰ।
ਉਹ ਬ੍ਰੈਡ ਦੇ ਕੇ ਜਾਣੇ ਆ, ਖਾਣੇ ਨਹੀਂ, ਵਾਪਸ ਕਰ ਦੇ, ਇਹ ਨਹੀਂ ਮਨ ਹੁੰਦਾ। ਕੀ thanks thanks. ਕੀ ਪਿੰਡ ਚੋਂ ਨਿਕਲਦੇ ਨੇ ਮੂਸਾ ਕੁੱਟਣਾ ਸੀ ਭਾਵੇਂ ਨਾ ਥਾਂ ਤੇ ਤਾਂ ਕਿਤੇ ਊਂ ਹੀ ਨਹੀਂ ਜਾਮ ਲੱਗਿਆ ਜਿੱਥੇ ਅੱਜ ਜਾਮ ਆ। ਨਾ ਫਾਟਕ ਮਿੱਤਰੋ ਖੁੱਲੇ ਮਿਲੇ ਸੀ, ਅੱਗੇ ਚੱਲ ਚੰਗਾ ਹੋ ਗਿਆ ਕੁਛ। ਤੇ ਆਹ ਚੱਕਾ ਜਾਮ ਕਰਾਤਾ ਸਹੁਰੇ ਲਾਲ ਮਰੂਤੀ ਨੇ। ਆਪਣਾ ਪਿੰਡ ਆਪਣਾ ਲੈ ਲੈਂਦਾ, ਹਵਾ ਤਾਂ ਨਿਕਲਦੀ ਨਹੀਂ ਮੈਨੂੰ ਲੱਗਦਾ, ਕਾਲਾ ਸਕਰੀ ਹੋਰ ਇਹਦਾ ਵੀ ਝੱਗ ਜੀ ਅਸੀਂ ਲਈ ਬੈਠੇ ਆ ਘਰੇ, ਆਪ ਹੀ ਧੋ ਧੂ ਲੈਨੇ ਆ।
ਚਾ ਗੁੱਟ ਯਾਰ ਬਣਾ ਕੇ ਭੈਣ ਝੱਗ ਜੀ, ਝੱਗ ਝੱਗ ਜੀ ਲਈ ਬੈਠੇ ਆ।
ਮਿੱਤਰੋ ਤੇਲ ਪਵਾ ਲਿਆ ਤੇ ਫਿੱਟ ਹੋ ਗਿਆ ਪ੍ਰੋਗਰਾਮ ਤੇ ਟਾਇਰ ਪੈਂਚਰ ਦਿਖਾਈ ਦੇ ਰਿਹਾ, ਨਟ ਖੁੱਭਿਆ ਵਾ, ਹਵਾ ਤਾਂ ਨਹੀਂ ਖੈਰ ਨਿਕਲੀ। ਹੁਣ ਇਹ ਵੀ ਦਿਖਾਉਣੇ ਆ।
ਜਿਹਨੂੰ ਕਹਿੰਦੇ
ਹੈ ਕਿਸੇ ਦਾ ਇੰਨਾ ਖਤਰਨਾਕ ਪਿੰਡ ਜਿਹੜਾ ਭੈਣ ਚ ਪਿੰਡੋਂ ਨਿਕਲਦੇ ਨਹੀਂ, ਬਿਪਤਾ ਪਾ ਦਿੰਦਾ। ਮਿੱਤਰੋ ਬਠਿੰਡੇ ਪਹੁੰਚ ਗਏ ਤੇ ਤੁਹਾਨੂੰ ਲੇਕ ਦਿਖਾਉਣੇ ਆ ਹੁਣ ਬਠਿੰਡੇ ਵਾਲੀ। ਲਾਲ ਜੀ ਬੱਸ ਦੇ ਵੈਸੇ ਵੀ ਕਾਲੀ ਹੁੰਦਾ। ਆਹ ਖੜਾ ਮਿੱਤਰੋ ਜਹਾਜ਼ ਪਹਿਲਾਂ ਤਾਂ ਲੜਾਕੂ ਚੌਂਕ ਚ। ਤੇ ਬਠਿੰਡੇ ਆ ਗਏ ਤੇ ਰਾਹ ਸਾਨੂੰ ਬਹੁਤ ਭਾਂਤ ਸਮਾਂਤੇ ਡਰਾਈਵਰ ਮਿਲੇ ਆ, ਇਹ ਬੇਅਕਲੇ ਆ ਜਮੇ, ਜਿਨ੍ਹਾਂ ਦੇ ਵਿੱਚ ਆ ਘੋੜੇ ਵਾਲਾ ਬਾਈ ਨਹੀਂ ਆਉਂਦਾ, ਇਹ ਤਾਂ ਦਿੱਕਤ ਕੋਈ ਹੋਰ ਹੀ ਲੱਗਦੀ ਆ। ਖੜਾ ਵੈਸੇ ਇਹ ਵੀ ਗਲਤੀ ਆ।
ਹਾਂ ਗਲਤ ਆ।
ਇੱਕ ਤਾਂ ਆਲਟੋ ਵਾਲਿਆਂ ਨੂੰ ਨਹੀਂ ਆਉਂਦੀ ਚਲਾਉਣੀ ਗੱਡੀ ਪਹਿਲਾਂ ਤਾਂ ਮੇਰੇ ਸਾਲਿਆਂ ਨੂੰ, ਇਹਨਾਂ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਕਿਹੜੇ ਵੇਲੇ ਮਿੱਤਰੋ ਕਿੱਧਰ ਕਰ ਦੇਣਾ।
ਭੈਣ ਦੇਣੀ ਦੀ ਲੇਕ ਜੀ ਕਿੱਧਰ ਗਈ ਹੋਇਆ? ਤੂੰ ਬਈ ਇਹਦਾ ਖੜਿਆ ਲੈ ਇੱਧਰਲੇ ਪਾਸੇ ਹੱਥ ਲੇਕ ਯਾਰ। ਸੌਰੀ ਦੋਸਤੋ, ਲੇਕ ਨਾ ਗਈ।
ਹਾਂਜੀ, ਆਉਂਦੇ ਹੋਏ ਸੀ। ਉਹ ਆ ਥਰਮਾਂ ਦੇ ਉੱਤੇ ਚੜ੍ਹਨ ਦਾ ਭੈਣ
ਅਈ ਹਾਈਡਰਾ ਦੇਖਣ ਲੱਗ ਗਏ ਹੈ। ਅਈ ਮਿੱਤਰੋ, ਫਾਈਨਲੀ ਲੋਕੇਸ਼ਨ ਤੇ ਪਹੁੰਚ ਗਏ। ਇਹ ਗੱਲ ਇੱਥੋਂ ਕਰਦਾ, ਆਹ ਕਿੱਥੋਂ ਖਰੀਦ ਲਿਆਂਦੀਆਂ ਨੇ?
ਹੈ।
ਆਹ ਕਿੱਥੋਂ ਲੈ ਲਈਆਂ?
ਇਹ ਜਿੱਤੀਆਂ ਸ਼ੋਆਂ 'ਚ।
ਕੀ ਪ੍ਰੂਫ ਹੈ?
ਪ੍ਰੂਫ ਵੀਡੀਓ ਪੰਗਾ ਆਪਣੇ ਪੇਜਾਂ ਤੇ।
ਸਰਪੰਚ ਲੋਟ ਆ ਗਿਆ। ਚੱਲ ਬਹੁਤ ਬਹੁਤ ਮੁਬਾਰਕ। ਕੱਲੀ ਚਾਹ ਚੱਕ ਲਿਆ, ਬਿਸਕੁਟ ਬੁਸਕਟਾਂ ਦਾ ਰਿਵਾਜ ਹੈ ਨਹੀਂ ਤੁਹਾਡੇ?
ਹੈ ਗਜਰੇਲਾ ਲਿਆਉਣਾ। ਸਾਲੀ ਕੋਲੋਂ ਜਾ ਕੇ ਖਾਇਆ ਨਾ।
ਨਹੀਂ, ਰਿਵਾਜ ਹੈ ਨਹੀਂ ਤੁਹਾਡੇ?
ਨਹੀਂ, ਸਾਡੇ ਤਾਂ ਸਾਲੀ ਕਹੇਗਾ ਤੇਰੀ ਉੱਥੋਂ ਖਾਇਆ।
ਨਹੀਂ ਨਹੀਂ, ਆਹ ਤਾਂ ਗਲਤ ਗੱਲਾਂ ਕਰਦਾ
ਨਹੀਂ, ਗਲਤ ਗੱਲ ਨਹੀਂ।
ਯਾਰ। ਪਹਿਲਾਂ ਹੁੰਦੇ ਆ ਕਿ ਸਾਲੀ ਪਹਿਲਾਂ ਹੁੰਦੀ ਆ ਯਾਰ?
ਫਿਰ ਤੂੰ ਇੱਥੇ ਆ ਕੇ ਤੈਨੂੰ ਕੌਫੀ ਲਿਆਂਦੀ ਮੈਂ।
ਅੱਗੇ ਬਿਸਕੁਟ ਹੁੰਦੇ ਹੁੰਦੇ ਸੀ ਨਾ। ਸੋਕੀ ਨੂੰ ਦਿੰਦਾ ਸ਼ਿਕਾਇਤ ਲਾਉਣਾ ਤੇਰੀ ਮੈਂ ਸੋਕੀ ਕੋਲ। ਲੈ ਮਿੱਤਰੋ, ਪ੍ਰਗਟ ਕੋਲੋਂ ਚੱਲ ਪਏ ਹੁਣ ਆਪਾਂ। ਲੈ ਵੀ ਮਿੱਤਰੋ, ਮੁਰਗੀਆਂ ਆਈਆਂ ਪ੍ਰਗਟ ਕੋਲ ਛੱਡਤੀਆਂ ਤੇ ਬਾਕੀ ਆਪਾਂ ਹੁਣ ਇੱਕ ਦੋ ਹੋਰ ਕੰਮ ਸੀ, ਸਾਰੇ ਕਲੀਅਰ ਕਰਕੇ ਤੇ ਵਾਪਸ ਬਠਿੰਡੇ ਪਹੁੰਚ ਗਏ। ਬਸ ਬਠਿੰਡਾ ਇੱਥੋਂ 2 ਕਿਲੋਮੀਟਰ ਹੀ ਰਹਿ ਗਿਆ। ਮਿੱਤਰੋ, ਪਹੁੰਚ ਗਏ ਬਠਿੰਡੇ ਤੇ ਲੇਕ ਇੱਥੋਂ ਨਹੀਂ ਦੀਂਹਦੀ।
ਇਧਰੋਂ ਇਧਰੋਂ ਦਿਸੂ,
ਅੱਛਾ, ਉਹ ਹਾਂ, ਉਹ ਲਾਈ ਬੈਠਾ ਨਾ ਲੋਹੇ ਦਾ ਜੁਗਾੜ।
ਉਹ ਜਾ ਗਾ ਨਾ
ਅੱਛਾ ਹਾਂ, ਇੱਥੋਂ ਦੇ ਸੂ ਇੱਥੋਂ ਦੇ ਸੂ। ਉਹ ਲੇਕ ਆ ਗਈ ਮਿੱਤਰੋ। ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਈਆ ਹਨਾ।
ਹਾਂ।
ਉਹਨੇ ਕਲਮਾ ਆਹ ਲੇਕ ਦੇਖ ਕੇ ਚੱਕ ਲਈ ਸੀ, ਕਹਿੰਦੇ ਝੀਲਾਂ ਕੋਲ ਕੋਠੀ ਪਾਉਣੀ ਆ। ਤੇ ਅੱਗੇ ਆ ਗਿਆ ਚੌਂਕ। ਤੇ ਨਾ ਨਾ ਕਰਦੇ ਕਰਦੇ ਸਾਨੂੰ ਐ ਸੀ 12 ਵਜੇ ਨੂੰ ਮੁੜਾਂਗੇ। ਟਾਈਮ ਕਿੰਨਾ ਹੋ ਗਿਆ?
ਚਾਰ।
4 ਵੱਜ ਗਏ। ਦੇ ਲਓ, ਕਿਆ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ ਹਨਾ। ਐਂ ਗੰਢਾ ਜੀ ਆ ਜਾਂਦਾ ਜੇ ਕਿਸੇ ਪਾਸੇ ਵਗ ਜਾਈਏ।
ਇਧਰੋਂ।
ਦੇਖੋ ਲੇਕ ਇਧਰਲੇ ਪਾਸੇ ਆ ਗਈ ਲੇਕ ਤੇ ਤੋਪ ਦੇਖਣੀ ਆ, ਤੋਪ ਦਿਖਾ ਜਾਂਦੇ ਆ।
ਸਾਹਿਬ ਜਾਂਦੇ ਆ।
ਹੈਂ ਨਾ, ਉਹਦਾ ਮਸਕ ਵਾਲਾ ਭਾਈ ਆ, ਮਸਕ ਵਾਲਾ ਭਾਈ ਆ ਉਹ ਜਿਹੜਾ ਕੋਲ ਖੜਾ।
ਅੱਛਾ, ਮਾਸਕਾਂ ਬਈ।
ਪਰ ਤੋਪਾਂ ਸੀਗੀਆਂ ਯਾਰ ਉਦੋਂ।
ਹਾਂਜੀ।
ਜੱਸੀ ਨੂੰ ਮਾਰ ਟਿੱਕੀ ਖਵਾ ਕੇ ਲੈ ਕੇ ਚੱਲ ਗਏ। ਉਹ ਸੋਨੂ ਕੋਲ ਖੜ ਕੇ ਤੇ ਟਿੱਕੀਆਂ ਕਰ ਰਹੇ ਆ ਇੰਜੋਏ। ਨੂਣ ਜਾ ਭੁੱਕ ਕੇ ਸਵਾਦ ਵੱਧ ਜਾਂਦਾ ਕਹਿੰਦੇ ਇਹਦਾ। ਟਿੱਕੀ ਟੁੱਕੀ ਖਾ ਕੇ ਹੋ ਗਏ ਵਿਹਲੇ ਤੇ ਗੱਡੀ ਇੱਧਰ ਪਾਰਕ ਕਰ ਗਏ ਸੀ ਆਪਾਂ। ਆਪਣਾ ਵਾਲਾ ਜਹਾਜ਼ ਚੱਕੀਏ ਪਹਿਲਾਂ ਤਾਂ, ਉਹ ਬਾਈ ਵਰਗੇ ਖੜੇ ਆ ਕੋਲ। ਗੱਡੀ ਇੱਧਰ ਲਾ ਕੇ ਦੋ ਤਿੰਨ ਕੰਮ ਜੇ ਨਿਬੇੜੇ ਲਾ ਕੇ ਘਰੇ ਤੇ ਆ ਚੁੱਕੇ ਹਾਂ ਧੂਈ ਤੇ। ਧੂਈ ਸਿੱਖਣ ਦਾ ਸਵਾਦ ਤੁਹਾਨੂੰ ਪਤਾ, ਪੈਰ ਨੂੰ ਬੂਟ ਬਾਟ ਲਾ ਕੇ ਹੁਣ ਹੋ ਗਏ ਫਿੱਟ। ਤੇ ਇਹ ਤੋਂ ਬਾਅਦ ਦੇ ਵਿੱਚ ਹਜੇ ਗਰਾਊਂਡ ਦਾ ਮਾਹੌਲ ਪੂਰਾ ਪੂਰਨ ਤੌਰ ਤੇ, ਪ੍ਰੋਪਰ ਤੌਰ ਤੇ ਬਣਿਆ ਨਹੀਂ। ਇਹ ਨਹੀਂ ਪਤਾ ਗਰਾਊਂਡ ਲੰਘ ਜੀਏ ਇਹ ਤੋਂ ਬਾਅਦ। ਫਿਲਹਾਲ ਤਾਂ ਇੱਥੇ ਅੱਗ ਸੇਕੀ ਜਾਂਦੇ ਹਾਂ। ਜੇ ਗਰਾਊਂਡ ਵਾਲਾ ਬਣਿਆ ਮਾਹੌਲ, ਗਰੁੱਪ ਦੇ ਵਿੱਚ ਕੋਈ ਬੋਲ ਨਹੀਂ ਰਿਹਾ, ਤਾਂ ਗਰਾਊਂਡ ਜਾਵਾਂਗੇ। ਤੇ ਵੈਸੇ ਅੱਜ ਸੱਚੋਂ ਹੀ ਕੋਈ ਮਾੜਾ ਬੰਦਾ ਸਾਡੇ ਮੱਥੇ ਲੱਗਿਆ ਸੀ, ਪਤਾ ਕਿਉਂ? ਆਹ ਯਾਰ ਟੱਚ ਤੇ ਵੀ ਸਾਲੀ ਲਹਿਣ ਆਉਣ ਲੱਗ ਗਈ ਵਿਚਾਲੇ। ਇਹ ਐਂ ਜੇ ਕਰੇ ਤਾਂ ਭੱਜ ਵੀ ਜਾਂਦੀ ਐ, ਐਂ ਜੇ ਖੜ ਜਾ। ਹੁਣ ਸਾਲੀ ਭੱਜਣੋਂ ਵੀ ਹਟ ਗਈ ਮੈਨੂੰ ਲੱਗਦਾ, ਭੱਜ ਗਈ ਲੈ। ਇਹ ਵੀ ਭਾਵੇਂ ਨਜ਼ਰ ਗ੍ਰਹਿਣ ਹੀ ਆ ਕੰਮ ਅੱਜ ਟੇਢਾ ਹੋਇਆ ਪਿਆ ਅੱਜ, ਪਤਾ ਨਹੀਂ ਕਿਹੜਾ ਮੱਥੇ ਲੱਗਿਆ, ਤੜਕੇ ਦਾ ਨੁਕਸਾਨ ਹੀ ਹੋਈ ਜਾਂਦਾ। ਤੇ ਅੱਜ ਦਾ ਬਲੌਗ ਮਿੱਤਰੋ ਕਰਦੇ ਆ ਇੱਥੇ ਹੀ ਖਤਮ ਤੇ ਦੱਬ ਕੇ ਕਰ ਦਿਓ ਆਪਣੇ ਬਲੌਗ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।